ਨਿੱਕੀ ਮਿਆਣੀ ਦੇ ਮੰਡ ਤੇ ਅੱਜ ਅਸੀਂ ਖੜ੍ਹੇ ਹਾਂ ਧੁੱਸੀ ਬੰਨ੍ਹ 'ਤੇ, ਜਿਹੜਾ ਇਹ ਬੰਨ੍ਹ ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਬਣਵਾਇਆ ਸੀ, ਜਿਹਦੇ ਉਪਰਾਲੇ ਨਾਲ ਅਸੀਂ ਸ਼ੁਕਰ ਕਰਦੇ ਹਾਂ ਵੀ ਸਾਡਾ ਜਿਹੜੇ ਪਿੰਡਾਂ ਦਾ ਬਚਾਅ ਇਹ ਬੰਨ੍ਹ ਬਹੁਤ ਵੱਡੇ ਪੱਧਰ 'ਤੇ ਕਰਦਾ ਹੈ, ਕਿਉਂਕਿ ਸਾਡੇ ਮੇਰੇ ਪਿੱਛੇ ਬਿਆਸ ਦਰਿਆ ਚੱਲਦਾ ਪਿਆ। ਇਹ ਬੰਨ੍ਹ ਕਰਕੇ ਹੀ ਅੱਜ ਸਾਡੇ ਜਿਹੜੇ ਉੱਧਰ ਪਿੰਡ ਬ- ਬਚੇ ਨੇ, ਪਰ ਜਿਹੜੇ ਅਫੈਕਟਡ ਇਲਾਕੇ ਨੇ ਸਾਡੇ ਇੱਧਰ ਮੰਡ ਦੇ ਏਰੀਏ ਨੇ, ਮੰਡ ਨਿੱਕੀ ਮਿਆਣੀ, ਨੰਗਲ ਮੰਡ, ਮੰਡ ਮੰਡ ਕੁੱਲਾ, ਅੱਗੇ ਮੰਡ ਹਬੀਬਵਾਲ, ਕੂਕਾ ਮੰਡ, ਮਤਲਬ ਬਹੁਤ ਪਰਿਵਾਰ ਨੇ ਜਿਹੜੇ ਅਫੈਕਟਡ ਹੋਏ ਨੇ।
ਅਸੀਂ ਪਹੁੰਚੇ ਹਾਂ ਜੀ ਧੂਸੀ ਬੰਨ ਤੇ ਨਾਲ ਹੈ ਸਾਡੇ ਯੁਵਰਾਜ ਭੁਪਿੰਦਰ ਸਿੰਘ ਜੀ ਤੇ ਫੀਡ ਲੈ ਕੇ ਆਏ ਨੇ ਇੱਥੇ ਜਿੰਨੇ ਵੀ ਪਰਿਵਾਰ ਜਿਹੜੇ ਬਾੜ੍ਹ ਤੋਂ ਪ੍ਰਭਾਵਿਤ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜਾ ਸਮਾਂ ਚੱਲ ਰਿਹਾ ਪੰਜਾਬ 'ਚ, ਬਹੁਤ ਹੀ ਦੁਖਦਾਈ ਦੌਰ 'ਚੋਂ ਲੰਘ ਰਹੇ ਹਾਂ ਆਪਾਂ ਸਾਰੇ। ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਸਥਾਨ ਤੋਂ ਲਗਾਤਾਰ ਪਿਛਲੇ ਪੰਦਰਾਂ ਦਿਨਾਂ ਤੋਂ ਲੰਗਰ ਦੀ ਸੇਵਾ ਜਿਹੜੀ ਚੱਲ ਰਹੀ ਸੀ। ਸਰਦਾਰ ਪ੍ਰੀਤਮ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ ਕੁੱਕਿਆਂ ਤੋਂ, ਤੇ ਦਲਜੀਤ ਸਿੰਘ ਮੰਡ ਕੁੱਕੇ ਤੋਂ ਵੀ ਆਉਂਦੇ ਰਹੇ ਆ, ਜਿਹੜੇ ਲੰਗਰ ਦੀ ਸੇਵਾ ਲਿਜਾ ਕੇ ਉਹ ਵਰਤਾਉਂਦੇ ਰਹੇ ਆ। ਜਿੰਨਾ ਹੋ ਸਕਦਾ ਸਾਡੇ ਸਥਾਨ ਤੋਂ ਬੀਬੀ ਜੀ ਬੀਬੀ ਜਾਗੀਰ ਕੌਰ ਜੀ ਦੇ ਉਪਰਾਲੇ ਨਾਲ ਜਿੰਨੀ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੀ ਸੰਗਤ ਦੀ ਸੇਵਾ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ। ਹੁਣ ਪਤਾ ਲੱਗਾ ਜੀ ਫੀਡ ਦੀ ਕਮੀ ਹੈ, ਕੱਲ੍ਹ ਵੀ ਫੀਡ ਭੇਜੀ ਸੀ, ਕੱਲ੍ਹ ਵੀ ਡੇਢ ਸੌ ਤੋੜੇ ਲਾ ਕੇ ਗਏ ਸੀ, ਅੱਜ ਵੀ ਚਾਰ ਸੌ ਤੋੜੇ ਦਾ ਟਰੱਕ ਮੰਗਵਾਇਆ ਸੀਗਾ। ਹੌਲੀ ਹੌਲੀ ਦੇ ਰਹੇ ਹਾਂ, ਜੇ ਦੁੱਧ ਦੀ ਜਾਂ ਕੋਈ ਖਾਣ ਪੀਣ ਦੀ, ਕੋਈ ਤਰਪਾਲਾਂ ਦੀ, ਜਿੰਨੀ ਸੇਵਾ ਵੀ ਹੋ ਸਕਦੀ ਹੈ ਅਸੀਂ ਕਰ ਰਹੇ ਹਾਂ। ਸਾਡੇ ਬਾਹਰ ਬੈਠੇ ਸੱਜਣ ਮਿੱਤਰ ਜੋ ਸਾਡੇ ਇਲਾਕੇ ਦੇ ਐਨ ਆਰ ਆਈਜ਼ ਆ, ਉਹ ਵੀ ਆਪਣਾ ਸਹਿਯੋਗ ਦੇ ਰਹੇ ਆ ਬੜੇ ਵੱਡੇ ਪੱਧਰ 'ਤੇ। ਪੰਜਾਬ ਦੀ ਬਾਂਹ ਸਿਰਫ ਪੰਜਾਬ ਹੀ ਫੜ ਰਿਹਾ, ਇਹ ਵੀ ਬੜੀ ਵੱਡੀ ਤਰਾਸਦੀ ਹੈ ਵੀ ਸਰਕਾਰਾਂ ਨੇ ਇਹਦੇ 'ਚ ਕੋਈ ਉਪਰਾਲਾ ਨਹੀਂ ਕੀਤਾ। ਬੜੇ ਦੁੱਖ ਦੀ ਗੱਲ ਹੈ ਵੀ ਜਿਹੜਾ ਪੰਜਾਬ ਸਾਰੇ ਹਿੰਦੁਸਤਾਨ ਨੂੰ ਅਨਾਜ ਖਵਾਉਂਦਾ ਸੀ, ਅੱਜ ਉਹ ਦੇਖ ਰਿਹਾ ਵੀ ਉਹਦੀ ਮਦਦ ਕਰਨ ਕੌਣ ਆ ਰਿਹਾ। ਪਰ ਕੋਈ ਗੱਲ ਨਹੀਂ, ਵਾਹਿਗੁਰੂ ਬਹੁਤ ਬੇਅੰਤ ਆ, ਬੜੇ ਤਕੜੇ ਨੇ ਪੰਜਾਬੀ, ਦਲੇਰ ਨੇ, ਇਹਨਾਂ ਨੂੰ ਪਰਵਾਹ ਨਹੀਂ। ਇਹਨਾਂ ਨੇ ਹੋਰ ਦੋ ਚਾਰ ਦਿਨਾਂ ਦੀ ਗੱਲ ਹੈ, ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ, ਇਹਨਾਂ ਨੂੰ ਤਾਕਤ ਦਿੱਤੀ, ਇਹਨਾਂ ਨੇ ਫਿਰ ਆਪਣਾ ਸੇਵਾ ਕਰਨਾ ਤੇ ਮੁੜ ਕੇ ਫਿਰ ਅਸੀਂ ਆਪਾਂ ਆਪਣੇ ਪੈਰਾਂ 'ਤੇ ਖੜ੍ਹਨਾ ਸਾਰਿਆਂ ਨੇ।
ਇੱਥੇ ਜਿੰਨੇ ਵੀ ਲੋਕ ਬਾੜ੍ਹ ਤੋਂ ਪ੍ਰਭਾਵਿਤ ਨੇ ਉਹਨਾਂ ਤੱਕ ਫੀਡ ਪਹੁੰਚਾਈ ਜਾ ਰਹੀ ਹੈ ਅਤੇ ਨਾਲ ਇੱਥੇ ਸਾਡੇ ਪ੍ਰੀਤਮ ਸਿੰਘ ਜੀ ਨੇ। ਪ੍ਰੀਤਮ ਸਿੰਘ ਜੀ, ਤੁਸੀਂ ਥੋੜ੍ਹਾ ਲਾਈਵ ਅਪਡੇਟ ਦਿਓ ਜੀ ਕਿ ਇੱਥੇ ਕੀ ਹਾਲਾਤ ਨੇ, ਕਿੰਨੇ ਕੁ ਪਰਿਵਾਰ ਪ੍ਰਭਾ- ਪ੍ਰਭਾਵਿਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੀਤਮ ਸਿੰਘ, ਪਿੰਡ ਕੂਕਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਦਾ ਵੀ ਇਹ ਪਾਣੀ ਆਇਆ, ਉਦੋਂ ਦੀ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਹਰ ਮੰਡ, ਹਰ ਪਿੰਡ ਦੇ ਮੰਡ ਤੱਕ ਜਾ ਰਹੇ ਹਾਂ ਅਸੀਂ। ਠੀਕ ਹੈ ਜੀ, ਇਸ ਵੇਲੇ ਅਸੀਂ ਨੰਗਲ ਮੰਡ 'ਚ ਖੜ੍ਹੇ ਹਾਂ। ਇਹਨਾਂ ਨੂੰ ਬੀਬੀ ਜਾਗੀਰ ਕੌਰ ਦੇ ਵੱਲੋਂ ਆਈ ਹੋਈ ਫੀਡ ਸਾਰਿਆਂ ਨੂੰ ਮੁਹੱਈਆ ਕਰਾ ਰਹੇ ਹਾਂ। ਹਰ ਇੱਕ ਘਰ ਘਰ ਜਾ ਕੇ ਅਸੀਂ ਇੱਕ ਇੱਕ ਦੋ ਦੋ ਬੋਰਾ ਜੋ ਵੀ ਆ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਜੀ।
ਅਸੀਂ ਬੀਬੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਇਹ ਇਹ ਸੇਵਾ ਸਾਨੂੰ, ਸਰਦਾਰ ਯੁਵਰਾਜ ਸਿੰਘ ਜੀ ਵੀ ਨਾਲ ਨੇ ਸਾਡੇ, ਉਹ ਵੀ ਨਾਲ ਹੋ ਕੇ ਸਾਰੀ ਸੰਗਤ ਨੂੰ ਜੋ ਵੀ ਚੀਜ਼ ਚਾਹੀਦੀ ਹੈ ਉਹ ਮੁਹੱਈਆ ਕਰਾ ਰਹੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।